ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਆਪਾਂ ਵਿਖਾਉਣੇ ਅੱਜ ਤੁਹਾਨੂੰ ਆਪਣੀ ਕਣਕ, ਜਿਹਦੇ ਉੱਤੇ ਆਪਾਂ ਕਿੰਨੀ ਕੁ ਖੁਰਾਕ ਪਾਈ ਤੇ ਕਿਹੜੀ ਵੈਰਾਈਟੀ ਸੀ ਤੇ ਕਿੰਨੇ ਕੁ ਸਮਾਂ ਦੀ ਹੋ ਗਈ ਤੇ ਕਿਹੜੀ ਕਿਹੜੀ ਆਪਾਂ ਇਹਦੇ ਉੱਤੇ ਸਪਰੇਅ ਕੀਤੀ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਇਹ ਮੇਰਾ ਵੀਰੋ ਡੀ ਵੀ ਡਬਲਯੂ ਦੋ ਸੌ ਬਾਈ ਕਣਕ ਏ ਤੇ ਆਪਾਂ ਇਹਦੀ ਬਿਜਾਈ ਕੀਤੀ ਸੀ ਸੱਤ ਨਵੰਬਰ ਦੀ ਬਿਜਾਈ ਕੀਤੀ ਹੋਈ ਮੇਰਾ ਵੀਰੋ ਇਹ ਕਣਕ ਦੀ। ਤੇ ਅੱਜ ਕਣਕ ਘੱਟ ਤੋਂ ਘੱਟ ਵੀ ਪੰਜਾਹ ਬਵੰਜਾ ਦਿਨਾਂ, ਪੰਜਾਹ ਕੁ ਦਿਨਾਂ ਦੇ ਨੇੜੇ ਤੇੜੇ ਕਣਕ ਅੱਪੜ ਚੁੱਕੀ। ਕਣਕ ਦਾ ਰੰਗ ਰੂਪ ਤੁਸੀਂ ਚੈੱਕ ਕਰੋ ਮੇਰਾ ਵੀਰੋ। ਤੇ ਇਹਦੇ ਉੱਤੇ ਖੁਰਾਕ ਅਜੇ ਤੱਕ ਕੀ ਪਈ ਹੈ ਕਿ ਸਿਰਫ ਦੋ ਗੱਟੇ ਯੂਰੀਆ ਦੇ ਪਾਏ ਨੇ ਆਪਾਂ। ਬੱਤੀਆਂ ਕੁ ਦਿਨਾਂ ਤੇ ਇਹਦੇ ਆਪਾਂ ਪਾਣੀ ਲਾਤਾ ਸੀ ਪਹਿਲਾਂ ਜਿਹੜਾ ਲਾਇਆ ਸੀ ਕਣਕ ਨੂੰ, ਦੂਜਾ ਪਾਣੀ ਤੇ ਅਜੇ ਕੋਈ ਚੱਕਰ ਹੀ ਨਹੀਂ ਹੈਗਾ। ਜ਼ਮੀਨ ਬੜੀ ਜ਼ਿਆਦਾ ਗਿੱਲੀ ਅਜੇ ਪਈ ਹੋਈ, ਉੱਪਰੋਂ ਤਰੇਲ ਬੜੀ ਜ਼ਿਆਦਾ ਪੈਣ ਡਈ ਹੋਈ। ਦੋ ਗੱਟੇ ਯੂਰੀਆ ਦੇ ਤੇ ਕਣਕ ਨਾ ਜਿਹੜੀ ਬਾਰਿਸ਼ ਥੋੜ੍ਹੀ ਜਿਹੀ ਹੋ ਗਈ ਸੀ ਦਸ ਕੁ ਤਰੀਕ ਦੇ ਨੇੜੇ ਤੇੜੇ, ਤੇ ਕਣਕ ਦਬ ਗਈ ਸੀ ਤੇ ਕਣਕ ਨਿਕਲਣ ਦੇ ਵਿੱਚ ਬੜੀ ਮੁਸ਼ਕਲ ਹੋਈ ਤੇ ਬੜੀ ਵਿਰਲੀ ਥੋੜ੍ਹੀ ਜਿਹੀ ਕਣਕ, ਵੈਸੇ ਤਾਂ ਵਿਰਲੀ ਏ, ਪਰ ਵੈਸੇ ਜਿੱਥੋਂ ਤੱਕ ਜਾਪਦਾ ਕਿ ਝਾੜ ਪੂਰਾ ਵਧੀਆ ਰਹੂਗਾ, ਕਣਕ ਜ਼ਿਆਦਾ ਵੀ ਸੰਘਣੀ ਮਾੜੀ ਹੁੰਦੀ। ਬਹੁਤ ਵਧੀਆ ਵੈਸੇ ਕਣਕ ਫਿਰ ਵੀ ਵਧੀਆ ਉੱਗ ਪਈ ਏ। ਤੇ ਇਹਦੇ ਉੱਤੇ ਆਪਾਂ ਸਪਰੇਅ ਕੀਤੀ ਸੀ ਆਪਾਂ ਇੱਕ ਮੈਗਨੀਜ਼ ਤੇ ਕਲੀ ਦਾ ਪਾਣੀ ਤੇ ਜ਼ਿੰਕ ਤੇ ਯੂਰੀਆ। ਉਹਦਾ ਰਿਜ਼ਲਟ ਵੇਖੋ ਮੇਰਾ ਵੀਰੋ ਕਿ ਰਿਜ਼ਲਟ ਬੜਾ ਹੀ ਵਧੀਆ ਉਹ ਸਪਰੇਅ ਨੇ ਦਿੱਤਾ। ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ ਨੇ ਇਸ ਸਪਰੇਅ ਨੂੰ ਕਰਦੇ ਪਿਆਂ ਨੂੰ। ਜਿਹੜੇ ਮੇਰੇ ਭਰਾ ਕਰਦੇ ਨੇ ਉਹਨਾਂ ਨੂੰ ਤਾਂ ਪਤਾ, ਤੇ ਜਿਹੜੇ ਮੇਰੇ ਵੀਰ ਨਹੀਂ ਨਾ ਕਈ ਕਰਦੇ, ਇੱਕ ਵਾਰੀ ਇਹ ਸਪਰੇਅ ਮੇਰਾ ਵੀਰੋ ਇੱਕ ਕਰਕੇ ਵੇਖੋ ਤੁਸੀਂ, ਸਿਰਫ ਕਿੱਲੇ ਦੇ ਜਾਂ ਅੱਧੇ ਕਿੱਲੇ ਤੇ ਟਰਾਇਲ ਕਰੋ। ਉਸ ਕਣਕ ਦਾ ਤੇ ਜਿਹੜੀ ਸਪਰੇਅ ਜਿਹੜੀ ਕਣਕ ਤੇ ਕੀਤੀ ਹੋਵੇਗੀ ਉਸ ਦਾ ਕਣਕ ਦਾ ਰੰਗ ਨਾ ਕਦੀ ਵੀ ਰਲੇਗਾ, ਅੱਧੋ ਅੱਧੀ ਦਾ ਫਰਕ ਦਿਸੇਗਾ ਮੇਰਾ ਵੀਰੋ। ਕਾਲੀ ਸ਼ਾਹ ਕਣਕ ਭਾਅ ਮਾਰਨ ਲੱਗ ਪੈਂਦੀ ਦੂਜੇ ਤੀਜੇ ਦਿਨ। ਤੇ ਕਈ ਨਾ ਮੇਰੇ ਭਰਾਵਾਂ ਦੀ ਜਿਵੇਂ ਗੁੱਲੀ ਡੰਡੇ ਦੀਆਂ ਕਈਆਂ ਮੇਰਾ ਵੀਰਾਂ ਨੇ ਸਪਰੇਆਂ ਹੁਣ ਕੀਤੀਆਂ ਸੀ ਤੇ ਕਣਕਾਂ ਥੋੜ੍ਹੀਆਂ ਨਾ ਪੀਲੀਆਂ ਪੈ ਗਈਆਂ ਜਾਂ ਜ਼ਿਆਦਾ ਕਿਤੇ ਫੁਹਾਰਾ ਮਾਰਤਾ ਕਈਆਂ ਵੀਰਾਂ ਨੇ ਸਪਰੇਅ ਕਰਨ ਵਾਲਿਆਂ ਨੇ, ਉੱਥੇ ਕਣਕਾਂ ਵੀਰਾਂ ਦੀਆਂ ਦਬ ਗਈਆਂ। ਦਬਣ ਦਾ ਕਾਰਨ ਇਹੋ ਕਿ ਉੱਤੋਂ ਥੱਲੇ ਜ਼ਿਆਦੀ ਸਿੱਲ ਸੀ ਤੇ ਉੱਪਰੋਂ ਹੀ ਮੇਰਾ ਵੀਰੋ ਤਰੇਲ ਜ਼ਿਆਦੀ ਪੈਣ ਡਈ, ਧੁੰਦ ਬੜੀ ਜ਼ਿਆਦੀ, ਥੱਲੇ ਵੀ ਸਿੱਲ ਹੋਣ ਕਰਕੇ ਜਿੱਥੇ ਮੇਰਾ ਵੀਰਾਂ ਨੇ ਕਾਹਲੀ ਕਰਤੀ ਕਿ ਛੇਤੀ ਸਪਰੇਅ ਕਰਤੀ ਗੁੱਲੀ ਡੰਡੇ ਦੀ, ਤੇ ਉੱਥੇ ਵੀ ਕਣਕ ਕਈ ਵੀਰਾਂ ਦੀ ਦਬ ਗਈ ਜਾਂ ਪੀਲੀ ਭਾਅ ਮਾਰਨ ਲੱਗ ਪਈ ਬੜੀ ਜ਼ਿਆਦੀ, ਕਈ ਥਾਵਾਂ ਤੇ ਐਵੇਂ ਡੱਬ ਜਿਹੇ ਪੈ ਗਏ ਨੇ। ਉਹਨਾਂ ਦਾ ਇੱਕੋ ਇੱਕ ਹੀ ਮੇਰਾ ਵੀਰੋ ਹੱਲ ਹੈ, ਜਾਂ ਤੇ ਦੋ ਢਾਈ ਕਿਲੋ ਤੁਸੀਂ ਯੂਰੀਆ ਲੈਣੀ ਤੇ ਦੋ ਢਾਈ ਕਿਲੋ ਮੇਰਾ ਵੀਰੋ ਲੈਣੀ ਡੀ ਏ ਪੀ। ਡੀ ਏ ਪੀ ਨੂੰ ਜੇ ਘੋਲਣਾ ਹੈ ਮੇਰਾ ਵੀਰੋ ਤੇ ਠੰਡੇ ਪਾਣੀ 'ਚ ਕਦੀ ਨਹੀਂ ਇਹ ਘੁਲਣੀ, ਜਿੰਨਾ ਮਰਜ਼ੀ ਜ਼ੋਰ ਲਾ ਲਿਆ ਇਹ ਖੁਰਦੀ ਨਹੀਂ ਛੇਤੀ ਹੁੰਦੀ, ਕਿਉਂਕਿ ਇਹ ਚੀਜ਼ ਇਹ ਗਰਮੀ ਦੀ, ਇਹਨੇ ਗਰਮੈਸ਼ ਦੇ ਨਾਲ ਹੀ ਛੇਤੀ ਖੁਰਨਾ ਜੇ ਖੁਰੀ ਤਾਂ। ਗਰਮ ਪਾਣੀ ਦੇ ਵਿੱਚ ਮੇਰਾ ਵੀਰੋ ਪਾ ਕੇ ਤੇ ਡੀ ਏ ਪੀ ਖੋਰ ਲੈਣੀ ਤੇ ਥੋੜ੍ਹਾ ਕੋਸੇ ਜਿਹੇ ਪਾਣੀ ਦੇ ਵਿੱਚ ਹੀ ਆਪਾਂ ਯੂਰੀਆ ਖੋਰ ਲੈਣੀ।
ਜਿੱਥੇ ਜਿੱਥੇ ਮੇਰਾ ਵੀਰੋ ਕਣਕ ਜਿਹੜੇ ਵੀਰਾਂ ਦੀ ਦਬ ਚੁੱਕੀ ਜਾਂ ਪੀਲੀ ਭਾਅ ਮਾਰਨ ਲੱਗ ਪਈ, ਉੱਥੇ ਇੱਕ ਦੋ ਸਪਰੇਆਂ ਉੱਥੇ ਕਰ ਦਿਓ। ਦੂਜੇ ਘੱਟ ਤੋਂ ਘੱਟ ਤੀਜੇ ਚੌਥੇ ਦਿਨ ਰਿਜ਼ਲਟ ਹੁੰਦਾ, ਤੁਸੀਂ ਆਪੇ ਦੇਖਣਾ ਸ਼ੁਰੂ ਕਰ ਦਿਆ ਜੇਗੀ। ਕਣਕ ਦਾ ਰੰਗ ਕਾਲਾ ਸ਼ਾਹ ਹੋਣ ਲੱਗ ਪਏਗਾ ਤੇ ਕਣਕ ਜਿਹੜੀ ਦਬੀ ਹੋਈ ਉਹ ਵੀ ਉੱਠਣ ਲੱਗ ਪਏਗੀ ਮੇਰਾ ਵੀਰੋ। ਜੇ ਨਹੀਂ, ਜਾਂ ਕਣਕਾਂ ਮੇਰੇ ਵੀਰਾਂ ਦੀਆਂ ਕਈਆਂ ਦੀਆਂ ਵਿਰਲੀਆਂ ਹੀ ਆ ਜਾਂ ਤੀਲੀ ਤੀਲੀ ਜੀ ਖੜੀਆਂ ਹੋਰ ਹੀ ਤਰ੍ਹਾਂ ਦੀਆਂ ਖੜੀਆਂ ਹੋਈਆਂ, ਇੱਕ ਇੱਕ ਤੀਲਾ ਹੀ ਖੜਾ, ਜਿਹਦਾ ਦਾਣਾ ਕਿਰਿਆ ਉੱਥੇ ਦੀ ਉੱਥੇ ਹੀ ਉੱਗ ਪਿਆ ਤੇ ਉਹੀ ਖੜਾ ਹੋਇਆ ਬਸ। ਉੱਥੇ ਮੇਰਾ ਵੀਰੋ ਸਿਰਫ ਇੱਕ ਆਪਾਂ ਸਪਰੇਅ ਕਰਨੀ ਏ, ਜੈਂਕ, ਕਲੀ ਦਾ ਪਾਣੀ, ਯੂਰੀਆ ਤੇ ਮੈਗਨੀਜ਼ ਤੇ ਮੈਗਨੀਸ਼ੀਅਮ ਵੈਸੇ ਤਾਂ ਪਾ ਸਕਦੇ ਜੇ ਮੈਗਨੀਸ਼ੀਅਮ ਮੇਰਾ ਵੀਰੋ, ਜੇ ਨਹੀਂ ਤਾਂ ਕੋਈ ਚੱਕਰ ਨਹੀਂ, ਮੈਗਨੀਜ਼ ਦਾ ਰਿਜ਼ਲਟ ਵੈਸੇ ਕਾਫੀ ਵਧੀਆ। ਤੇ ਜਿਹੜੀ ਜੰਕ ਮੇਰੇ ਭਰਾ ਕਈ ਜ਼ਿਆਦਾ ਕੰਫਿਊਜ਼ ਜਿਹੇ ਹੋਏ ਪਏ ਨੇ ਕਿ ਤੇਤੀ ਪਰਸੈਂਟ ਵਾਲੀ ਜੰਕ ਮਿਲਦੀ, ਇੱਕੀ ਪਰਸੈਂਟ ਵਾਲੀ ਜੰਕ ਨਹੀਂ ਮਿਲਦੀ ਗੀ। ਜੇ ਤੇਤੀ ਪਰਸੈਂਟ ਵਾਲੀ ਜੰਕ ਪਾਤੀ ਤੇ ਮੇਰਾ ਵੀਰੋ ਕਣਕ ਸਾੜ ਦੇਗੀ। ਹੋਰ ਕੋਈ ਗੰਦ ਪਿੱਲ ਪਾ ਕੇ ਆਪਾਂ ਕਣਕ ਆਪਦੇ ਹੱਥੀਂ ਸਾੜ ਲੈਂਦੇ, ਉਹ ਗੱਲ ਵੱਖਰੀ। ਜਿਹੜੀ ਆਪਾਂ ਜੰਕ ਪਾਉਣੀ ਮੇਰਾ ਵੀਰੋ ਤੇਤੀ ਪਰਸੈਂਟ ਜੇ ਲੈਣੀ ਹੈ ਤਾਂ ਵੱਧ ਤੋਂ ਵੱਧ ਵੀ ਛੇ ਸੌ ਗ੍ਰਾਮ ਜਾਂ ਸੱਤ ਸੌ ਗ੍ਰਾਮ ਤੁਸੀਂ ਕਿੱਲੇ ਦੇ ਹਿਸਾਬ ਤੇ ਪਾ ਸਕਦੇ ਜੇ ਤੇਤੀ ਪਰਸੈਂਟ ਵਾਲੀ, ਕੋਈ ਚੱਕਰ ਨਹੀਂ, ਬੇਧੜਕ ਹੋ ਕੇ ਸਪਰੇਅ ਕਰ ਦਿਓ। ਇਸ ਕਿੱਲੇ ਦੇ ਉੱਤੇ ਵੀ ਆਪਾਂ ਮੇਰਾ ਵੀਰੋ ਜੰਕ ਦੀ ਸਪਰੇਅ ਦੇ ਨਾਲ ਮੈਗਨੀ ਤੇ ਕਲੀ ਦਾ ਪਾਣੀ ਸਪਰੇਅ ਕੀਤੀ ਹੋਈ ਏ। ਕਣਕ ਦਾ ਰੰਗ ਰੂਪ ਤੁਸੀਂ ਆਪੇ ਵੇਖ ਲਓ ਕਿ ਕਾਲੀ ਸ਼ਾਹ ਦਿਸਦੀ ਪਈ। ਜਿਹੜੇ ਮੇਰੇ ਭਰਾਵਾਂ ਦਾ ਕੋਈ ਵੀ ਇੱਦਾਂ ਦਾ ਕੋਈ ਸੁਝਾਅ ਤੇ ਆਪਾਂ ਨੂੰ ਕਮੈਂਟ ਬਾਕਸ 'ਚ ਦੱਸ ਸਕਦਾ। ਬੇਧੜਕ ਹੋ ਕੇ ਮੇਰਾ ਵੀਰੋ ਜਿਹੜੀਆਂ ਪੀਲੀਆਂ ਹੋਈਆਂ ਕਣਕਾਂ ਜਾਂ ਦਬ ਚੁੱਕੀਆਂ ਕਣਕਾਂ, ਉਹਨਾਂ ਉੱਤੇ ਦੋਵੇਂ ਸਪਰੇਆਂ ਆਪਾਂ ਜਿਹੜੀਆਂ ਦੱਸੀਆਂ ਉਹ ਕਰਕੇ ਵੇਖੋ, ਰਿਜ਼ਲਟ ਤੁਹਾਨੂੰ ਦੂਜੇ ਤੀਜੇ ਦਿਨ ਆਪੇ ਦੱਸਣਾ ਸ਼ੁਰੂ ਕਰ ਦੇਗੀ। ਪਰ ਕਰਿਆ ਜੇ ਮਾੜਾ ਵੀਰੋ, ਪਾਣੀ ਜ਼ਿਆਦਾ ਲਾ ਕੇ ਘੱਟ ਤੋਂ ਘੱਟ ਡੇਢ ਸੌ ਲੀਟਰ ਕਿੱਲੇ ਦਾ ਪਾਣੀ ਜ਼ਰੂਰ ਲਾਇਆ ਜੇ। ਕਈ ਮੇਰੇ ਵੀਰ ਕਰਦੇ ਕਿ ਕਿੱਲੇ ਦੀਆਂ ਚਾਰ ਚਾਰ ਟੈਂਕੀਆਂ ਕਰ ਲੈਂਦੇ ਨੇ, ਥੋੜ੍ਹਾ ਰਿਜ਼ਲਟ ਵੀ ਉਹੋ ਜਿਹਾ ਫਿਰ ਆਪਾਂ ਨੂੰ ਮਿਲਦਾ। ਜਿੰਨਾ ਜ਼ਿਆਦਾ ਪਾਣੀ ਲਾਓਗੇ ਉਨਾ ਹੀ ਰਿਜ਼ਲਟ ਆਪਾਂ ਨੂੰ ਵਧੀਆ ਮਿਲੇਗਾ। ਕੋਈ ਵੀ ਸੁਝਾਅ ਤਾਂ ਕਮੈਂਟ ਬਾਕਸ 'ਚ ਦੱਸਿਆ ਜੀ। ਹੁਣ ਇਜਾਜ਼ਤ ਦਿਓ, ਮਿਹਰਬਾਨੀ, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।